ਸਮਰਾਲਾ ਦੇ ਨਜ਼ਦੀਕੀ ਪਿੰਡ ਮਜਾਲੀ ਕਲਾਂ ਦੇ ਵਿੱਚ ਕੱਲ ਪ੍ਰਵਾਸੀ ਮਜ਼ਦੂਰ ਵੱਲੋਂ ਸਵੇਰੇ 6 ਵਜੇ ਇੱਕ ਤੇਂਦੂਆ ਦੇਖਿਆ ਗਿਆ ਸੀ, ਜਿਸ ਦੀ ਭਾਲ ਕੱਲ ਤੋਂ ਹੀ ਲਗਾਤਾਰ ਜਾਰੀ ਹੈ ਤੇ ਅੱਜ ਦੂਜੇ ਦਿਨ ਵੀ ਉਸ ਦੀ ਭਾਲ ਜਾਰੀ ਹੈ। ਇਸ ਸੰਬੰਧੀ ਰੇਂਜ ਆਫੀਸਰ ਜਸਵੰਤ ਸਿੰਘ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਕਿਸੇ ਨੂੰ ਵੀ ਡਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਇਹ ਤੇਂਦੂਆ ਪਿਛਲੇ 5-6 ਦਿਨਾਂ ਤੋਂ ਪਹਿਲਾਂ ਹੀ ਲੁਧਿਆਣਾ ਵਿੱਚ ਦੇਖਿਆ ਗਿਆ, ਫਿਰ ਵੀ ਵੱਖ-ਵੱਖ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ ਹੁਣ ਤੱਕ ਇਹ ਮਜਾਲੀ ਕਲਾਂ ਪਹੁੰਚਿਆ। ਇਹਦੀਆਂ ਪੈੜਾਂ ਇੱਥੇ ਦੇਖੀਆਂ ਗਈਆਂ ਨੇ, ਪਰ ਹਾਲੇ ਤੱਕ ਇਸ ਨੇ ਕਿਸੇ ਨੂੰ ਵੀ ਕੋਈ ਵੀ ਜ਼ਖਮ ਨਹੀਂ ਦਿੱਤਾ, ਕਿਸੇ ਨੂੰ ਵੀ ਜਾਨੀ ਮਾਲੀ ਨੁਕਸਾਨ ਇਸ ਤੋਂ ਨਹੀਂ ਹੈ। ਪਰ ਹਾਲੇ ਤੱਕ ਤੇਂਦੂਏ ਦੀ ਭਾਲ ਜਾਰੀ ਹੈ, ਹਾਲੇ ਤੱਕ ਉਸ ਨੂੰ ਨਹੀਂ ਫੜਿਆ ਗਿਆ, ਪਰ ਕਿਸੇ ਨੂੰ ਵੀ ਡਰਨ ਦੀ ਲੋੜ ਨਹੀਂ ਹੈ, ਇਹ ਕਹਿਣਾ ਸੀ ਰੇਂਜ ਆਫੀਸਰ ਦਾ।
ਜਸਵੰਤ ਸਿੰਘ ਹੈ, ਰੇਂਜ ਅਫਸਰ ਜਲੰਧਰ ਐਂਡ ਕਪੂਰਥਲਾ।
ਸਰ, ਦੂਸਰਾ ਦਿਨ ਹੈਗਾ ਮਜਾਲੀ ਕਲਾਂ ਦੇ ਵਿੱਚ।
ਜੀ।
ਕੱਲ ਸਵੇਰੇ 6 ਵਜੇ ਦੇਖਿਆ ਗਿਆ ਸੀਗਾ ਜੋ ਵੀ ਹੈ, ਤੇ ਕੀ ਅੱਜ ਦੀ ਕੀ ਅਪਡੇਟ?
ਜੀ। ਅਪਡੇਟ ਹਜੇ ਤੱਕ ਤਾਂ ਉਹਦੀ ਕੋਈ ਮੂਵਮੈਂਟ ਜਿਹੜੀ ਹੈਗੀ ਸਾਨੂੰ ਗੰਨੇ ਦੇ ਖੇਤ ਵਿੱਚੋਂ ਕੋਈ ਨਹੀਂ ਮਿਲੀ ਹੈਗੀ, ਨਾ ਹੀ ਹਜੇ ਤੱਕ ਉਹਦੀ ਕੋਈ ਆਊਟਰ ਸਾਨੂੰ ਕੋਈ ਨਜ਼ਰ ਆਈ ਹੈ। ਬਟ ਹੁਣ ਸਾਡੀ ਜਿਹੜੀਆਂ ਟੀਮਾਂ ਹੈਗੀਆਂ ਉਹ ਸਰਚ ਕਰਨਗੀਆਂ ਸਾਰੇ ਹੀ। ਜਿਹੜਾ ਗੰਨੇ ਦਾ ਖੇਤ ਆ ਉਹਨੂੰ ਵੀ, ਉਹਦੇ ਆਸੇ-ਪਾਸੇ ਵੀ ਸਰਚ ਕਰਨਗੀਆਂ ਔਰ ਜਿਹੜਾ ਨਾਲ ਪਰੇ ਇੱਕ ਨਹਿਰ ਲੱਗਦੀ ਹੈ, ਅਸੀਂ ਨਹਿਰ ਨੂੰ ਵੀ ਸਰਚ ਕਰਾਂਗੇ ਵੀ ਕਿਧਰੇ ਇਹ ਖੇਤਾਂ ਦੇ ਵਿੱਚ ਦੀ ਹੁੰਦਾ ਹੋਇਆ ਕਿਧਰੇ ਇਹ ਨਹਿਰ ਦੇ ਉੱਤੇ ਚੜ੍ਹ ਕੇ ਕਿਧਰੇ ਵਾਪਸ ਜਾਂ ਵਾਪਸ ਲੁਧਿਆਣੇ ਵੱਲ ਨੂੰ ਨਾ ਇਹ ਗਿਆ ਹੋਵੇ। ਉਹ ਸਾਰੀ ਜਿਹੜੀ ਸਰਚ ਜਿਹੜੀ ਅੱਜ ਸਾਡੀ ਚੱਲੇਗੀ।
ਸਰ, ਗੱਲ ਕਰੀਏ ਵੀ ਜਿਹੜੀ ਤੁਹਾਡੀ ਇਹ ਸਰਚ ਚੱਲ ਰਹੀ ਹੈ, ਇਹ ਵੇਟ ਐਂਡ ਵਾਚ ਹੀ ਚੱਲ ਰਿਹਾ ਹੈ ਜੀ।
ਜੀ।
ਇਹ ਤੋਂ ਅਗਲਾ ਸਟੈਪ ਤੁਹਾਡਾ ਕੀ ਹੋਊਗਾ ਜਿਹੜਾ ਤੁਸੀਂ ਸਰਚ ਤੋਂ ਬਾਅਦ ਜਿਹੜਾ ਕਰਨਾ ਹੈ?
ਜੀ ਜੀ ਬਿਲਕੁਲ। ਦੇਖੋ, ਜੇਕਰ ਫਿਲਹਾਲ ਤੇ ਸਿਰਫ ਪਿੰਡ ਦੇ ਵਿੱਚੋਂ ਇੱਕ ਬੰਦੇ ਨੇ ਦੇਖਿਆ ਹੀ ਹੈ, ਬਾਕੀ ਪਗਮਾਰਸ ਜਿਹੜੇ ਹੈਗੇ ਆ ਉਹ ਸ਼ੋਰ ਕਰਦੇ ਆ ਕਿ ਹਾਂ ਗਿਆ। ਉਸ ਤੋਂ ਬਾਅਦ ਸਾਡੀ ਟੀਮ ਨੇ ਕਿਸੇ ਨੇ ਹਜੇ ਤੱਕ ਉਹਨੂੰ ਵੇਖਿਆ ਨਹੀਂ। ਅਦਰਵਾਈਜ਼ ਕਿਧਰੇ ਸਾਨੂੰ ਉਹ ਨਜ਼ਰ ਆਉਂਦਾ ਜਾਂ ਬਿਲਕੁਲ ਅਸੀਂ ਉਹਦੇ ਬਿਲਕੁਲ ਕਲੋਜ਼ ਚਲੇ ਜਾਂਦੇ ਆ ਤੋ ਅਸੀਂ ਉਹਨੂੰ ਟ੍ਰੈਂਕੁਲਾਈਜ਼ ਕਰਾਂਗੇ। ਸਾਡੇ ਕੋਲ ਬਕਾਇਦਾ ਵੈਪਨ ਹੈਗੇ ਆ ਜਿਹਦੇ ਨਾਲ ਅਸੀਂ ਟ੍ਰੈਂਕੁਲਾਈਜ਼ ਕਰ ਲੈਂਦੇ ਆ ਤੇ ਸਿਰਫ ਇਹ ਆ ਵੀ ਸਰਚ ਦੇ ਦੌਰਾਨ ਸਾਨੂੰ ਉਹ ਨਜ਼ਰ ਆਉਣਾ ਚਾਹੀਦਾ।
ਸਰ, ਜਿਵੇਂ ਕੱਲ ਪੈੜਾਂ ਪਾਈਆਂ ਗਈਆਂ, ਅੱਜ ਵੀ ਉਹਦੀਆਂ ਪੈੜਾਂ 'ਚ ਕੋਈ ਤੀਕੀ ਮੂਵਮੈਂਟ ਆਈ?
ਨਹੀਂ ਜੀ, ਹਜੇ ਤੱਕ ਸਾਨੂੰ ਕੋਈ ਉਹਦੀ ਆਊਟਰ ਦੀ ਕੋਈ ਪੈੜ ਜਿਹੜੀ ਆ ਉਹ ਸਾਨੂੰ ਨਜ਼ਰ ਨਹੀਂ ਆਈ। ਸਿਰਫ ਕੱਲ ਵਾਲੀਆਂ ਜਿਹੜੀਆਂ ਪੈੜਾਂ ਇਨ ਦੀਆਂ ਹੈਗੀਆਂ ਉਹੀ ਸਾਨੂੰ ਨਜ਼ਰ ਆ ਰਹੀਆਂ।
ਜਿਹੜਾ ਦਹਿਸ਼ਤ ਦਾ ਮਾਹੌਲ ਸ਼ਹਿਰ ਦੇ ਵਿੱਚ ਫੈਲਿਆ ਹੋਇਆ, ਉਹ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਦੇਖੋ, ਨਹੀਂ, ਮੈਂ ਤਾਂ ਉਹ ਸਾਰੇ ਜਿਹੜੇ ਆਪਣੇ ਨਗਰ ਨਿਵਾਸੀ ਹੈਗੇ ਉਹਨਾਂ ਨੂੰ ਇਹੀ ਅਪੀਲ ਕਰਾਂਗਾ ਵੀ ਡਰਨ ਦੀ ਲੋੜ ਨਹੀਂ ਹੈ, ਸਿਰਫ ਪ੍ਰੀਕਾਸ਼ਨ ਕਰਨ ਦੀ ਲੋੜ ਹੈਗੀ ਹੈ, ਕੋਈ ਇਹਦੇ ਵਿੱਚ ਪੈਨਿਕ ਹੋਣ ਦੀ ਲੋੜ ਨਹੀਂ ਹੈ।
ਪਿੰਡਾਂ ਦੇ ਵਿੱਚ ਉਹਨਾਂ ਦੇ।
ਤੁਸੀਂ ਦੇਖੋ ਵੀ ਕਿੰਨੇ ਦਿਨ ਤੋਂ ਇਹ ਲੁਧਿਆਣੇ 'ਚ ਘੁੰਮ ਰਿਹਾ, ਅੱਜ ਤੱਕ ਉਹਨੇ ਕਿਸੇ ਦੇ ਉੱਤੇ ਅਟੈਕ ਨਹੀਂ ਕੀਤਾ, ਕੋਈ ਇੰਜਰੀ ਨਹੀਂ ਕੀਤੀ ਹੈ। ਇਸ ਕਰਕੇ ਸਾਡੀ ਇਹੀ ਮਤਲਬ ਕਿ ਰਿਕੁਐਸਟ ਹੈਗੀ ਆ ਵੀ ਤੁਸੀਂ ਇਹਦੇ ਪੈਨਿਕ ਨਾ ਹੋਵੋ, ਕੋਈ ਦਹਿਸ਼ਤ ਵਿੱਚ ਆਉਣ ਦੀ ਲੋੜ ਨਹੀਂ ਹੈ। ਇਹ ਸਿਰਫ ਇੰਨਾ ਵੀ ਪ੍ਰੀਕਾਸ਼ਨ ਰੱਖੋ, ਇਸ ਤੋਂ ਥੋੜਾ ਜਿਹਾ ਜੇ ਤੁਹਾਨੂੰ ਨਜ਼ਰ ਵੀ ਆ ਜਾਂਦਾ ਥੋੜੀ ਦੂਰੀ ਬਣਾ ਲਓ, ਤੁਹਾਨੂੰ ਇਹ ਕੁਝ ਨਹੀਂ ਕਹੇਗਾ।